ਇਸ ਵੇਲੇ ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਲਈ ਚੁਣੌਤੀਆਂ ਭਰਿਆ ਸਮਾਂ ਆਉਣ ਵਾਲਾ ਤੇ ਗਰਮੀ ਦੀ ਜਿਹੜੀ ਹਾਲਤ ਹੈ, ਇਸ ਵੇਲੇ ਗਰਮੀ ਦਾ ਪਾਰਾ ਲਗਾਤਾਰ ਦਿਨ ਬ ਦਿਨ ਵੱਧ ਰਿਹਾ ਹੈ ਤੇ ਜਿਸ ਦੇ ਕਾਰਨ ਅੱਗ ਝੁਲਸਦੀ ਗਰਮੀ ਦੇ ਵਿੱਚ ਇਸ ਵੇਲੇ ਲੋਕ ਤਰਾਹ ਤਰਾਹ ਕਰ ਰਹੇ ਨੇ ਤੇ ਹੋ ਸਕਦਾ ਕਿ ਇਸ ਵੇਲੇ ਪਾਵਰਕਾਮ ਜਿਹੜਾ ਉਹ ਵੀ ਸੰਕਟ ਦੇ ਵਿੱਚ ਆ ਜਾਵੇ ਤੇ ਜਦਕਿ ਪਾਵਰਕਾਮ ਦੇ ਅਧਿਕਾਰੀਆਂ ਵੱਲੋਂ ਕਿਤੇ ਨਾ ਕਿਤੇ ਸੰਕਟ ਦੀ ਜਿਹੜੀ ਹੈ ਚੇਤਾਵਨੀ ਉਹ ਵੀ ਦਿੱਤੀ ਹੋਈ ਹੈ। ਜੇਕਰ ਬਾਰਿਸ਼ਾਂ ਸਮੇਂ ਸਿਰ ਨਹੀਂ ਹੁੰਦੀਆਂ ਤਾਂ ਫਿਰ ਪੰਜਾਬ ਸਰਕਾਰ ਦੀ ਦਾਅਵਿਆਂ ਦੀ ਪੋਲ ਵੀ ਖੁੱਲ੍ਹ ਜਾਊਗੀ। ਤੇ ਇਸ ਦੇ ਨਾਲ ਜੇ ਦੇਖਿਆ ਜਾਵੇ ਤਾਂ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਪਰ ਖਪਤਕਾਰਾਂ ਦੇ ਵੱਲੋਂ ਜਿਹੜੀ ਬਿਜਲੀ ਦੀ ਮੰਗ ਹੈ ਇਸ ਵੇਲੇ ਲਗਾਤਾਰ ਵਧਦੀ ਜਾ ਰਹੀ ਹੈ। ਤਾਂ ਮੌਜੂਦਾ ਸਮੇਂ ਦੇ ਦੌਰਾਨ ਅੱਗ ਉਗਲ ਰਹੀ ਗਰਮੀ ਦੇ ਕਾਰਨ ਬਿਜਲੀ ਦੀ ਮੰਗ ਦੇ ਵਿੱਚ ਭਾਰੀ ਵਾਧਾ ਵੀ ਹੋ ਗਿਆ ਤੇ ਅਜਿਹੇ ਦੇ ਵਿੱਚ ਬਿਜਲੀ ਦੀ ਵਾਧੀ ਜਿਹੜੀ ਮੰਗ ਹੈ ਉਹਦੇ ਨਾਲ ਤੇ ਨਾਲ ਨਾਲ ਬਾਰਿਸ਼ਾਂ ਨਾ ਹੋਣ ਦੇ ਕਾਰਨ ਹੁਣ ਜੋ ਪੰਜਾਬ ਪਾਵਰਕਾਮ ਹੈ ਉਹਦੇ ਵਿਭਾਗ ਦੇ ਅਧਿਕਾਰੀਆਂ ਦੀਆਂ ਟੈਨਸ਼ਨਾਂ ਜਿਹੜੀਆਂ ਨੇ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਸਰੀਰ ਨੂੰ ਝੁਲਸਾ ਦੇਣ ਵਾਲੀ ਗਰਮੀ ਹੈ ਇਸ ਵੇਲੇ, ਉਹਦੀ ਬਿਜਲੀ ਦੀ ਖਪਤ ਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਹਾਲਤ ਹੁਣ ਇਹ ਬਣੇ ਹੋਏ ਨੇ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਪਾਰਾ ਹੈ ਉਹ 46 ਡਿਗਰੀ ਤੋਂ ਪਾਰ ਕਰ ਚੁੱਕਿਆ ਹੈ ਤੇ ਹਾਲ ਹੀ ਦੀ ਘੜੀ ਬਾਰਿਸ਼ ਪੈਣ ਦੇ ਕੋਈ ਅਸਾਰ ਨਹੀਂ ਦਿਖਾਈ ਦੇ ਰਹੇ। ਅਜਿਹੇ ਸਮੇਂ 'ਚ ਲੋਕ ਸਭਾ ਚੋਣਾਂ ਸਮੇਤ ਰਾਜ ਦੇ ਵਿੱਚ ਝੋਨੇ ਦੀ ਬਿਜਾਈ ਦਾ ਸੀਜ਼ਨ ਵੀ ਸਿਰ ਦੇ ਉੱਤੇ ਹੈ, ਜਦੋਂ ਕਿ ਅਸਮਾਨ ਉੱਤੋਂ ਅੱਗ ਵਰ ਰਹੀ ਹੈ ਤੇ ਭਿਆਨਕ ਗਰਮੀ ਦੇ ਸਮੇਂ 'ਚ ਬਿਜਲੀ ਦੀ ਮੰਗ ਦੇ ਮੁਤਾਬਕ ਪੈਦਾਵਾਰ ਨਾ ਹੋਣ ਦੇ ਕਾਰਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਦੇ ਅਣ ਐਲਾਨੇ ਕੱਟ ਜਿਹੜੇ ਨੇ ਉਹ ਲੋਕਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦਾ ਕੰਮ ਵੀ ਕਰ ਰਹੇ ਨੇ। ਅਜਿਹੇ ਸਮੇਂ ਦੇ ਵਿੱਚ ਬਿਜਲੀ ਦਾ ਜਿਹੜੀ ਮੰਗ ਹੈ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ। ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਦੇ ਨਾਲ ਨਾਲ ਜਿਹੜੇ ਹੋਰ ਹਾਲਾਤ ਵੀ ਜਿਹੜੇ ਨੇ ਉਹ ਭਿਆਨਕ ਹੋ ਸਕਦੇ ਨੇ। ਜੇਕਰ ਗੱਲ ਕੀਤੀ ਜਾਵੇ ਸਾਲ 2023 ਦੇ ਮੁਕਾਬਲੇ ਸਾਲ 2024 ਦੇ ਮਈ ਮਹੀਨੇ ਦੀ, ਤਾਂ ਇਸ ਦੌਰਾਨ ਜਿਹੜੀ ਬਿਜਲੀ ਦੀ ਮੰਗ ਵਧੀ ਹੈ ਤਾਂ ਉਸ ਦੇ ਵਿੱਚ ਕਰੀਬ 25% ਦਾ ਭਾਰੀ ਵਾਧਾ ਹੋ ਗਿਆ, ਜਦਕਿ ਅਪ੍ਰੈਲ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਬਿਜਲੀ ਦੀ ਮੰਗ ਦੇ ਵਿੱਚ ਸਿਰਫ 10% ਤੱਕ ਵਾਧਾ ਦੇਖਣ ਨੂੰ ਮਿਲਿਆ। ਤੇ ਅਜਿਹੇ 'ਚ ਜੇਕਰ ਮੌਸਮ ਨੇ ਸਾਥ ਨਾ ਦਿੱਤਾ ਤਾਂ ਪਾਵਰਕਾਮ ਵਿਭਾਗ ਦੇ ਅਧਿਕਾਰੀਆਂ ਵੱਲੋਂ ਪੰਜਾਬ ਦੀ ਜਨਤਾ ਨੂੰ 24 ਘੰਟੇ ਨਿਰਵਿਘਨ ਜਿਹੜੀ ਬਿਜਲੀ ਸਪਲਾਈ ਦਿੱਤੀ ਜਾ ਰਹੀ ਹੈ ਉਸ ਦੇ ਵਿੱਚ ਜਿਹੜੇ ਸੰਬੰਧੀ ਕਈ ਦਾਅਵੇ ਨੇ ਉਹਨਾਂ ਦੀ ਪੋਲ ਖੋਲ੍ਹਣ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਣਾ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਵੱਲੋਂ ਜਿਹੜੇ ਜਾਰੀ ਅੰਕੜੇ ਹੈ ਉਹਨਾਂ ਉੱਤੇ ਜੇ ਨਜ਼ਰ ਮਾਰਦੇ ਹਾਂ ਤਾਂ ਵਿਭਾਗ ਵੱਲੋਂ ਪਿਛਲੇ ਸਾਲ ਮਈ ਮਹੀਨੇ ਦੇ ਵਿੱਚ 10,386 ਮੈਗਾਵਾਟ ਦੇ ਮੁਕਾਬਲੇ ਮੌਜੂਦਾ ਸਮੇਂ ਦੇ ਵਿੱਚ ਰੋਜ਼ਾਨਾ 14,514 ਮੈਗਾਵਾਟ ਬਿਜਲੀ ਦੀ ਸਪਲਾਈ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 40% ਵੱਧ ਹੈ। ਮੌਜੂਦਾ ਸਾਲ ਦੇ ਅਪ੍ਰੈਲ 'ਚ ਵੀ ਵੱਧ ਤੋਂ ਵੱਧ ਸਪਲਾਈ 10,011 ਮੈਗਾਵਾਟ ਰਹੀ ਹੈ, ਜਦਕਿ ਅਪ੍ਰੈਲ 2023 ਦੇ ਵਿੱਚ ਬਿਜਲੀ ਸਪਲਾਈ ਦਾ ਜਿਹੜਾ ਇਹ ਅੰਕੜਾ ਸੀ ਉਹ 8,143 ਮੈਗਾਵਾਟ ਰਿਹਾ।
ਇੱਥੇ ਹੁਣ ਇਸ ਗੱਲ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਉਦਯੋਗਿਕ ਸ਼ਹਿਰ ਲੁਧਿਆਣਾ ਦੇ ਵਿੱਚ ਕਈ ਵੱਡੀਆਂ ਇੰਡਸਟਰੀਆਂ ਤੇ ਉਦਯੋਗਿਕ ਘਰਾਣੇ ਸਥਾਪਿਤ ਨੇ। ਜੇਕਰ ਇੰਡਸਟਰੀ ਨੂੰ ਬਿਜਲੀ ਦੀ ਉਚਿਤ ਸਪਲਾਈ ਨਾ ਮਿਲੀ ਤਾਂ ਇਸ ਕਾਰਨ ਸਮੇਂ-ਸਮੇਂ ਤੇ ਉਹ ਆਪਣਾ ਵਿਰੋਧ ਵੀ ਜਤਾਉਂਦੇ ਰਹਿੰਦੇ ਨੇ। ਤਾਂ ਅਜਿਹਾ ਨਹੀਂ ਹੈ ਕਿ ਪੰਜਾਬ 'ਚ ਝੋਨੇ ਦੀ ਬਿਜਾਈ ਕਰਨ ਅਤੇ ਗਰਮੀਆਂ ਦਾ ਸੀਜ਼ਨ ਪਹਿਲੀ ਵਾਰ ਜਾਂ ਫਿਰ ਅਚਾਨਕ ਆਇਆ ਹੋਵੇ, ਇਸ ਦੌਰਾਨ ਬਿਜਲੀ ਦੀ ਜਿਹੜੀ ਮੰਗ ਹੈ ਉਹ ਅਚਾਨਕ ਵਧੀ ਹੈ, ਇਹ ਵੀ ਨਹੀਂ ਹੈ। ਸਗੋਂ ਇਸ ਗੱਲ ਨੂੰ ਪਾਵਰਕਾਮ ਵਿਭਾਗ ਦੇ ਅਧਿਕਾਰੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਹਰ ਸਾਲ ਇਹ ਸਮਾਂ ਆਉਂਦਾ ਹੈ ਤੇ ਰਾਜ 'ਚ ਝੋਨੇ ਦੀ ਬਿਜਾਈ ਅਤੇ ਗਰਮੀਆਂ ਦੇ ਦਿਨਾਂ 'ਚ ਬਿਜਲੀ ਦੀ ਮੰਗ ਹਰ ਸਾਲ ਵੱਧ ਜਾਂਦੀ ਹੈ, ਤਾਂ ਫਿਰ ਕਿਉਂ ਨਹੀਂ ਅਧਿਕਾਰੀਆਂ ਵੱਲੋਂ ਸਮਾਂ ਰਹਿੰਦੇ ਇਸ ਅਹਿਮ ਮਸਲੇ ਉੱਤੇ ਗੌਰ ਕੀਤਾ ਜਾਂਦਾ ਜਾਂ ਗੌਰ ਕੀਤਾ ਗਿਆ? ਇਹ ਇੱਕ ਵੱਡਾ ਸਵਾਲ ਹੈ ਸਾਡੇ ਲਈ ਜਾਂ ਪਾਵਰਕਾਮ ਦੇ ਲਈ ਵੀ, ਤਾਂ ਸਰਕਾਰ ਨੂੰ ਇਸ ਬਾਰੇ ਸੋਚਣਾ ਵੀ ਬਣਦਾ। ਤਾਂ ਇਸ ਦੇ ਵਿੱਚ ਹੁਣ ਨਾਲ ਨਾਲ ਇਹ ਵੀ ਹੈ ਕਿ ਵਿਭਾਗੀ ਅਧਿਕਾਰੀਆਂ ਦੇ ਵੱਲੋਂ ਸਰਦੀਆਂ ਦੇ ਦਿਨਾਂ ਦੇ ਵਿੱਚ ਬਾਰਿਸ਼ ਘੱਟ ਹੋਣ ਦਾ ਹਵਾਲਾ ਦਿੱਤਾ ਜਾ ਰਿਹਾ, ਜਦੋਂ ਕਿ ਮੌਜੂਦਾ ਸਮੇਂ ਦੌਰਾਨ ਵੀ ਮਾਨਸੂਨ ਲੇਟ ਹੋਣ ਕਾਰਨ ਬਾਰਿਸ਼ ਨਾ ਹੋਣਾ ਬਿਜਲੀ ਦੀ ਲਗਾਤਾਰ ਵਧਦੀ ਮੰਗ ਦਾ ਮੁੱਖ ਕਾਰਨ ਵੀ ਮੰਨਿਆ ਜਾ ਰਿਹਾ। ਜੇਕਰ ਅਜਿਹੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਮੀਂਹ ਪੈਣ ਕਾਰਨ ਮੌਸਮ 'ਚ ਬਦਲਾਅ ਆਉਂਦਾ ਹੈ ਤਾਂ ਤਾਪਮਾਨ ਘੱਟ ਹੋਣ ਕਾਰਨ ਬਿਜਲੀ ਦੀ ਮੰਗ ਦੇ ਵਿੱਚ ਸੁਧਾਰ ਉੱਤੇ ਜਿੱਥੇ ਆਮ ਜਨਤਾ ਦੇ ਨਾਲ ਨਾਲ ਪਾਵਰਕਾਮ ਵਿਭਾਗ ਦੇ ਅਧਿਕਾਰੀਆਂ ਨੂੰ ਕੁਝ ਰਾਹਤ ਮਿਲ ਸਕਦੀ ਹੈ, ਜਦੋਂ ਕਿ ਕਿਸਾਨਾਂ ਦੇ ਖੇਤਾਂ 'ਚ ਲਾਈ ਜਾਣ ਵਾਲੀ ਝੋਨੇ ਦੀ ਫਸਲ ਨੂੰ ਵੀ ਅਸਮਾਨ ਤੋਂ ਡਿੱਗਣ ਵਾਲੇ ਕੁਦਰਤੀ ਪਾਣੀ ਦਾ ਲਾਭ ਮਿਲੂਗਾ। ਹੁਣ ਇੱਥੇ ਕਾਬਲੇ ਗੌਰ ਇਹ ਵੀ ਹੈ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਪਿਛਲੇ ਕਰੀਬ 3 ਮਹੀਨਿਆਂ ਦੇ ਦੌਰਾਨ ਲੁਧਿਆਣਾ ਜ਼ਿਲ੍ਹੇ 'ਚ ਬਿਜਲੀ ਦੀ ਪੈਦਾਵਾਰ ਵਧਾਉਣ ਦੇ ਲਈ ਕਰੋੜਾਂ ਰੁਪਏ ਦੇ ਨਵੇਂ ਪ੍ਰੋਜੈਕਟ ਲਾਏ ਗਏ ਨੇ, ਜਿਸ ਕਾਰਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਲੱਗੀ ਇੰਡਸਟਰੀ, ਕਾਰੋਬਾਰੀਆਂ, ਵਪਾਰੀਆਂ ਅਤੇ ਘਰੇਲੂ ਖਪਤਕਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਪਰ ਜੇਕਰ ਬਾਰਿਸ਼ ਨਹੀਂ ਹੁੰਦੀ ਤੇ ਉਸ ਦੇ ਨਾਲ ਨਾਲ ਝੋਨੇ ਦੇ ਸੀਜ਼ਨ ਵੀ ਸਿਰ ਦੇ ਉੱਤੇ ਖੜਾ, ਤਾਂ ਇਸ ਸਮੇਂ ਦੇ ਵਿੱਚ ਬਿਜਲੀ ਦੀ ਖਪਤ ਵੱਧ ਜਾਣੀ ਹੈ ਤੇ ਅੱਗ ਉਗਲਦੀ ਗਰਮੀ ਦੇ ਵਿੱਚ ਲੋਕਾਂ ਨੇ ਤਰਾਹ ਤਰਾਹ ਤਾਂ ਪਹਿਲਾਂ ਹੀ ਕਰ ਰਹੇ ਨੇ ਤੇ ਹੋਰ ਜਿਹੜੇ ਲੋਕਾਂ ਦੇ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਗੇ ਜਾਂ ਕਹਿ ਲਈਏ ਕਿ ਲੋਕਾਂ ਦੇ ਉੱਤੇ ਤਸ਼ੱਦਦ ਗਰਮੀ ਕਰੂਗੀ, ਉਹਦੇ ਲਈ ਫਿਰ ਸਰਕਾਰ ਕਿਤੇ ਨਾ ਕਿਤੇ ਜ਼ਿੰਮੇਵਾਰ ਬਣਦੀ ਨਜ਼ਰ ਆਊਗੀ। ਤੇ ਉਸ ਲਈ ਸਰਕਾਰ ਨੂੰ ਪਹਿਲਾਂ ਹੀ ਇਸ ਗੱਲ ਦੇ ਉੱਤੇ ਸੋਚ ਵਿਚਾਰ ਕਰਨਾ ਚਾਹੀਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਸਮਾਂ ਕੁਝ ਐਦਾਂ ਦਾ ਰਿਹਾ ਤਾਂ ਪੰਜਾਬ ਦੇ ਲਈ ਜਾਂ ਪੰਜਾਬ ਸਰਕਾਰ ਦੇ ਲਈ ਕਹਿ ਸਕਦੇ ਹਾਂ ਕਿ ਚੁਣੌਤੀਆਂ ਭਰਿਆ ਬਣ ਜਾਊਗਾ।